ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਗ੍ਰੰਥੀ ਸਿੰਘ ਦੇ ਵੱਲੋਂ ਅ, ਵੀਡੀਓ ਬਣਾ ਕੇ ਆਪਣਾ ਗਾਤਰਾ ਲਹਾਇਆ ਜਾਂਦਾ ਹੈ। ਉਸ ਦਾ ਇਲਜ਼ਾਮ ਹੈ ਕਿ ਅ, ਜਿਹੜੀ ਗੁਰਦੁਆਰੇ ਪ੍ਰਬੰਧਕ ਕਮੇਟੀ ਹੈ, ਉਸ ਦਾ ਵਰਤਾਰਾ ਠੀਕ ਨਹੀਂ ਹੈ, ਸੋ ਦੁਖੀ ਹੋ ਕੇ ਉਸ ਵੱਲੋਂ ਗਾਤਰਾ ਲਹਾਇਆ ਜਾਂਦਾ ਹੈ। ਅਤੇ ਇਹ ਵੀਡੀਓ ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਕੋਲ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਉਹਨੂੰ ਅੰਮ੍ਰਿਤਸਰ ਵਿਖੇ ਸੱਦਿਆ ਜਾਂਦਾ ਹੈ। ਇਸ ਦੌਰਾਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਲਈ ਪਹੁੰਚਾ ਅਤੇ ਅ, ਕੁ- ਜਥੇਦਾਰ ਕੁਲਦੀਪ ਸਿੰਘ ਗੜਗੱਜ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕਹਿਣਾ ਹੈ ਇਸ ਗ੍ਰੰਥੀ ਸਿੰਘ ਦਾ।
ਮੇਰਾ ਨਾਮ ਹਰਪ੍ਰੀਤ ਸਿੰਘ। ਸੋ ਵੀਡੀਓ ਵਾਇਰਲ ਕਰਨ ਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਗਾ, ਮੇਰਾ ਕੋਈ ਇਸ ਤਰ੍ਹਾਂ ਦਾ ਇਰਾਦਾ ਨਹੀਂ ਸੀਗਾ ਕਿ ਇਸ ਤਰ੍ਹਾਂ ਵੀ ਕਿਸੇ ਕੋਈ ਆਪਾਂ ਕਿਸੇ ਗੁਰੂ ਘਰ ਨੂੰ ਬਦਨਾਮ ਕਰੀਏ, ਜਦ ਕਿ ਗੁਰੂ ਘਰ ਹਮੇਸ਼ਾ ਹੀ ਉੱਚਾ ਗਾ, ਹਮੇਸ਼ਾ ਹੀ ਸੁੱਚਾ ਗਾ। ਕਮੇਟੀਆਂ, ਗ੍ਰੰਥੀ ਸਿੰਘ ਕਦੇ ਨਾ ਕਦੇ ਕੋਈ ਨਾ ਕੋਈ ਉਹ ਹੋ ਸਕਦਾ ਗਾ, ਕੋਈ ਗਲਤ ਹੋ ਸਕਦੇ ਨੇ ਜਾਂ ਕੋਈ ਚੰਗੇ ਹੋ ਸਕਦੇ ਨੇ। ਪਰ ਮੇਰਾ ਜਿਹੜਾ ਅਸਲ ਮਕਸਦ ਸੀਗਾ, ਜੋ ਗੁਰੂ ਘਰ ਦੇ ਪ੍ਰਬੰਧਕ, ਕੁਝ ਕੁ ਪ੍ਰਬੰਧਕ, ਸਾਰੇ ਨਹੀਂ, ਕੁਝ ਕੁ ਪ੍ਰਬੰਧਕ ਜਿਹੜੇ ਉੱਥੇ ਨਿਰਾਦਰ ਕਰਦੇ ਨੇ, ਸਤਿਕਾਰ ਨਹੀਂ ਦਿੰਦੇ, ਬਣਦਾ ਸਤਿਕਾਰ ਨਹੀਂ ਦਿੰਦੇ, ਬਣਦੀਆਂ ਭੇਟਾਵਾਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਲਈ ਮੈਂ ਅ, ਇੱਕ ਆਵਾਜ਼ ਚੁੱਕੀ ਸੀ ਸਾਰੇ ਸਿੰਘਾਂ ਦੇ ਲਈ। ਪਹਿਲਾਂ ਤਾਂ ਮੈਂ ਸਿਰਫ ਆਪਣੀ ਆਵਾਜ਼ ਚੁੱਕ ਰਿਹਾ ਸੀਗਾ, ਪਰ ਜਦ ਮੈਨੂੰ ਕਿਤੋਂ ਬਹੁਤ ਬਹੁਤ ਉਹ ਸੰਗਤਾਂ ਦੇ ਫੋਨ ਆਏ, ਗ੍ਰੰਥੀ ਸਿੰਘਾਂ ਦੇ ਫੋਨ ਆਏ ਕਿ ਵੀਰ ਜੀ ਹਾਂ ਸੱਚੀ ਤੁਸੀਂ ਬਹੁਤ ਵਧੀਆ ਕਰ ਰਹੇ ਹੋਗੇ, ਉਹ ਕਹਿੰਦੇ ਸਾਡੀ ਵੀ ਆਵਾਜ਼ ਉਠਾਓ, ਸਾਡੇ ਨਾਲ ਵੀ ਇਸ ਤਰ੍ਹਾਂ ਧੱਕਾ ਹੋਇਆ। ਅਤੇ ਇੱਕ ਛੋਟਾ ਜਿਹਾ ਵਾਕਿਆ ਤੁਹਾਨੂੰ ਦੱਸ ਦੇਵਾਂ ਮੈਂ, ਜ਼ਿਆਦਾ ਸਮਾਂ ਨਹੀਂ ਲਊਂਗਾ, ਕਿ ਗ੍ਰੰਥੀ ਸਿੰਘ ਨੇ ਪ੍ਰਧਾਨ ਜਾਂ ਕਿਸੇ ਕਮੇਟੀ ਤੋਂ ਬਿਨਾਂ ਪੁੱਛੇ ਇੱਕ ਪਰਦੇ ਜੋ ਛਿੱਟੇ ਪਏ ਸੀਗੇ ਭੱਠੀ ਦੇ ਵਿੱਚ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਣੇ ਕਮਰੇ ਦੇ ਵਿੱਚ ਲਾ ਲਏ ਸੀਗੇ। ਪਰ ਜਦ ਪ੍ਰਬੰਧਕਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਪ੍ਰਬੰਧਕ ਨੇ ਉਸ ਸੇਵਾਦਾਰ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਪਰਦੇ ਲਾਉਣ ਦੀ? ਉਹ ਧੋਤੇ ਹੋਏ ਪਰਦੇ ਉਹ ਤੋਂ ਲਹਾ ਕੇ ਉੱਥੇ ਹੀ ਸਿੱਟੇ ਗਏ। ਜਦ ਕਿ ਇੰਨਾ ਧੱਕਾ, ਜਦ ਕਿ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਹਰ ਇੱਕ ਫੈਸਿਲਿਟੀ ਗ੍ਰੰਥੀ ਸਿੰਘਾਂ ਨੂੰ ਅਤੇ ਹਰ ਇੱਕ ਫੈਸਿਲਿਟੀ ਸੇਵਾਦਾਰਾਂ ਨੂੰ ਮਿਲਣੀ ਚਾਹੀਦੀ ਹੈਗੀ। ਸੋ ਇਸੇ ਕਰਕੇ ਮੈਂ ਉਹ ਰੋਸ ਦੇ ਵਿੱਚ ਉਹ ਉਹ ਪ੍ਰਗਟ ਕੀਤਾ ਸੀਗਾ ਆਪਣਾ ਰੋਸ। ਪਰ ਮੈਂ ਤੁਹਾਨੂੰ ਪੈ ਇਹ ਵੀ ਜ਼ਰੂਰ ਕਹਿ ਦੇਵਾਂਗਾ ਕਿ ਮੈਂ ਕਕਾਰ ਤਿਆਗੇ ਨਹੀਂ ਜੀ, ਮੈਂ ਕਦੇ ਵੀ ਸਿੱਖੀ ਤਿਆਗੀ ਨਹੀਂ ਗੀ। ਮੈਂ ਅੱਜ ਵੀ ਕੀਰਤਨ ਕਰਦਾ ਹਾਂ ਅਤੇ ਕੱਲ੍ਹ ਨੂੰ ਵੀ ਕੀਰਤਨ ਕਰਦਾ ਰਹਾਂਗਾ, ਜਿੰਨਾ ਚਿਰ ਮੇਰੇ ਤੋਂ ਗੁਰੂ ਸਾਹਿਬ ਕਰਾਉਣਗੇ। ਇਹ ਸਿੱਖੀ ਗੁਰੂ ਦੀ ਹੈਗੀ ਅਤੇ ਕੇਸਾਂ ਸਵਾਸਾਂ ਨਾਲ ਮਿਲ ਨਿਭ ਜਾਵੇ। ਅਤੇ ਇਹ ਮੈਂ ਕਹਿ ਦੇਵਾਂ ਦੁਬਾਰਾ ਕਿ ਮੇਰੀ ਵੀਡੀਓ ਕੱਟ ਵੱਢ ਕੇ ਪੇਸ਼ ਕੀਤੀ ਗਈ ਹੈ, ਸ਼ਾਇਦ ਸਿੰਘ ਸਾਹਿਬ ਨੇ ਵੀ ਪੂਰੀ ਨਹੀਂ ਦੇਖੀ। ਅਤੇ ਉਹ ਵੀਡੀਓ ਦੇ ਵਿੱਚ ਮੈਂ ਸਿਰਫ ਕਕਾਰ ਹੱਥ ਵਿੱਚ ਹੀ ਫੜਿਆ, ਮੈਂ ਕਕਾਰ ਲਾਇਆ ਨਹੀਂ। ਮੇਰਾ ਕਕਾਰ ਮੇਰੇ ਕੋਲ ਹੀ ਨੇ ਸਾਰੇ। ਮੈਂ ਸਿੱਖੀ ਦੇ ਵਿੱਚ ਹੀ ਹਾਂ ਅਤੇ ਸਿੱਖੀ ਇਹ ਕਦੇ ਨਹੀਂ ਤਿਆਗਾ। ਮੇਰੀ ਗੁਰਦੁਆਰਾ ਅ, ਦੂਖ ਨਿਵਾਰਨ ਸਾਹਿਬ, ਬਾਈ ਫੁੱਟਾ ਰੋਡ, ਆਨੰਦ ਨਗਰ, ਹੈਬੋਵਾਲ, ਵੱਡੀ ਹੈਬੋਵਾਲ। ਅ, ਸਿੰਘ ਸਭਾ ਸਾਹਿਬ ਨੇ ਜੋ ਆਸ਼ਵਾਸਨ ਦਿੱਤਾ ਹੈ, ਉਹਨਾਂ ਦੇ ਨਾਲ ਮੈਂ ਸਹਿਮਤ ਹਾਂਗਾ, ਕਿਉਂਕਿ ਉਹ ਬੜੇ ਸਿਆਣੇ ਨੇ, ਸੂਝਵਾਨ ਨੇ। ਜੋ ਇਸ ਮਸਲੇ ਦੇ ਵਿੱਚ ਜੋ ਉਹ ਕਰਨਗੇ ਉਹ ਠੀਕ ਹੀ ਕਰਨਗੇ ਜੀ।